ਫਿਰੋਜ਼ਪੁਰ 'ਚ ਸੜਕੀ ਹਾਦਸੇ 'ਚ ਮਰੇ ਪੰਜ ਭੈਣਾਂ ਦੇ ਭਰਾ ਸੁਖਵਿੰਦਰ ਦੇ ਘਰ ਦੇ ਹਾਲਾਤ ਦੇਖ ਕੰਬ ਜਾਵੇਗੀ ਰੂਹ। ਇੱਕ ਨੌਜਵਾਨ ਦੇ ਤਿੰਨ ਬੱਚਿਆਂ ਦਾ ਭਾਰ ਪਿਆ ਬੁੱਢੇ ਮਾਂ-ਬਾਪ ਦੇ ਮੋਢਿਆਂ ਤੇ, ਜੋ ਚੰਗੀ ਤਰ੍ਹਾਂ ਤੁਰ ਫਿਰ ਵੀ ਨਹੀਂ ਸਕਦੇ। ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ ਫਿਰ ਦਿਖਾਈ ਦਰਿਆਦਿਲੀ, ਸੜਕ ਹਾਦਸੇ 'ਚ ਮਰੇ ਵੇਟਰਾਂ ਦੇ ਪਰਿਵਾਰਾਂ ਦੀ ਫੜੀ ਬਾਂਹ। ਪੀੜਤ ਪਰਿਵਾਰਾਂ ਨੂੰ ਆਪਣੀ ਜੇਬ ਵਿੱਚੋਂ ਇੱਕ ਇੱਕ ਲੱਖ ਰੁਪਏ ਦੀ ਦਿੱਤੀ ਸਹਾਇਤਾ ਰਾਸ਼ੀ। ਬੱਚਿਆਂ ਦੇ ਸਿਰ ਹੱਥ ਰੱਖ ਨੌਕਰੀ ਦੇਣ ਦਾ ਵੀ ਕੀਤਾ ਵਾਅਦਾ। ਬੀਤੇ ਦਿਨੀ ਫਿਰੋਜ਼ਪੁਰ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ ਸੀ, ਜਿਸ ਵਿੱਚ ਬਾਰਾਂ ਦੇ ਕਰੀਬ ਵੇਟਰਾਂ ਦੀ ਮੌਤ ਹੋ ਗਈ ਸੀ ਅਤੇ ਸੋਲਾਂ ਦੇ ਕਰੀਬ ਗੰਭੀਰ ਜ਼ਖਮੀ ਹੋਏ ਸਨ, ਜਿਨ੍ਹਾਂ ਦੀ ਮਦਦ ਲਈ ਪੰਜਾਬ ਸਰਕਾਰ ਵੱਲੋਂ ਵੀ ਐਲਾਨ ਕੀਤਾ ਗਿਆ ਹੈ। ਉੱਥੇ ਹੀ JALALABAD ਦੇ ਸਾਬਕਾ ਵਿਧਾਇਕ ਅਤੇ ਉੱਘੇ ਸਮਾਜ ਸੇਵੀ ਰਮਿੰਦਰ ਸਿੰਘ ਆਵਲਾ ਵੀ ਪੀੜਤ ਪਰਿਵਾਰਾਂ ਦੀ ਮਦਦ ਲਈ ਅੱਗੇ ਆਏ ਹਨ, ਜਿਨ੍ਹਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਆਪਣੀ ਜੇਬ ਵਿੱਚੋਂ ਇੱਕ ਇੱਕ ਲੱਖ ਰੁਪਏ ਦੇ ਚੈੱਕ ਦਿੱਤੇ ਗਏ ਹਨ। ਫਿਰੋਜ਼ਪੁਰ ਸੜਕ ਹਾਦਸੇ ਵਿੱਚ ਮਰੇ ਵੇਟਰਾਂ ਦੇ ਪਰਿਵਾਰਾਂ ਦੀ ਮਦਦ ਲਈ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਅੱਗੇ ਆਏ ਹਨ। ਅੱਜ ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ ਪੀੜਤ ਪਰਿਵਾਰਾਂ ਦੇ ਕੋਲ ਪਹੁੰਚ ਕੇ ਜਿੱਥੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਪੀੜਤ ਪਰਿਵਾਰਾਂ ਦੀ ਚੈੱਕ ਦੇ ਕੇ ਉਹਨਾਂ ਦੀ ਮਦਦ ਵੀ ਕੀਤੀ ਹੈ। ਗੱਲਬਾਤ ਦੌਰਾਨ ਸਾਬਕਾ ਵਿਧਾਇਕ ਰਮਿੰਦਰ ਆਵਲਾ ਨੇ ਕਿਹਾ ਕਿ ਇਸ ਦੁਖਦ ਘਟਨਾ ਵਿੱਚ ਉਹ ਹਰ ਸਹਾਇਤਾ ਲਈ ਪਰਿਵਾਰਾਂ ਦੇ ਨਾਲ ਖੜੇ ਹਨ। ਉਹਨਾਂ ਦੱਸਿਆ ਕਿ ਅੱਜ ਉਹ ਪੀੜਤ ਪਰਿਵਾਰਾਂ ਕੋਲ ਪਹੁੰਚੇ ਹਨ ਅਤੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਏ ਦੇ ਚੈੱਕ ਦਿੱਤੇ ਗਏ ਹਨ ਅਤੇ ਜੋ ਜ਼ਖਮੀ ਹੋਏ ਹਨ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਕੁਝ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦੀ ਲੋੜ ਸੀ, ਉਹਨਾਂ ਨੂੰ ਬੱਚਿਆਂ ਨੂੰ ਉਹ ਨੌਕਰੀ ਵੀ ਦੇਣ ਜਾ ਰਹੇ ਹਨ। ਉਹਨਾਂ ਕਿਹਾ ਇਹਨਾਂ ਪਰਿਵਾਰਾਂ ਨੂੰ ਅਗਰ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੋਵੇਗੀ ਤਾਂ ਉਹ ਪਰਿਵਾਰਾਂ ਦੇ ਨਾਲ ਖੜੇ ਹਨ। ਦੱਸ ਦਈਏ ਕਿ ਸਾਬਕਾ ਵਿਧਾਇਕ ਰਮਿੰਦਰ ਆਵਲਾ ਅਕਸਰ ਹੀ ਸਮਾਜ ਸੇਵਾ ਕਰਦੇ ਹਨ। ਜਿੱਥੇ ਵੀ ਕਿਸੇ ਨੂੰ ਕੋਈ ਲੋੜ ਹੁੰਦੀ ਹੈ ਤਾਂ ਰਮਿੰਦਰ ਉਹਨਾਂ ਦੀ ਮਦਦ ਲਈ ਪਹੁੰਚ ਜਾਂਦੇ ਹਨ। ਇਹਨਾਂ ਪਰਿਵਾਰਾਂ ਦੀ ਮਦਦ ਲਈ ਵੀ ਰਮਿੰਦਰ ਆਵਲਾ ਮਸੀਹਾ ਬਣ ਪਹੁੰਚੇ ਹਨ।
ਹਾਂਜੀ ਮਾਤਾ ਜੀ, ਕੀ ਅ, ਅ, ਕਿੰਨੇ ਭੈਣ ਭਰਾ ਸੀਗੇ ਬੱਚੇ ਦੇ ਔਰ ਕੀ?
ਪੰਜ ਬੁ- ਗੁੱਡੀਆਂ ਸੀ, ਗੁੱਡੀਆਂ ਦਾ ਛੋਟਾ ਕਾਕਾ ਸੀ, ਛੇਵੀਂ ਮੇਰੀ ਪੋਤੀ ਸੀ। ਮੇਰਾ ਬੇਟਾ ਕਮਾ ਕੇ ਲਾਉਂਦਾ ਸੀ, ਥੋੜਾ ਲਾਉਂਦਾ ਸੀ, ਜ਼ਿਆਦਾ ਗੁਜ਼ਾਰਾ ਕਰੀਦਾ ਸੀ। ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖੱਪ ਜਾਂਦਾ ਸੀ। ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਹ 'ਚ ਸਾਡਾ ਆਹ ਕੰਮ ਬਣ ਗਿਆ ਤੇ ਸਾਥੋਂ ਸਿਹਾ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ। ਤੇ ਇਹੋ ਮੇਰਾ ਬੱਚਾ ਸੀ, ਹੋਰ ਕੋਈ ਮੇਰਾ ਬੱਚਾ ਨਹੀਂ। ਨਾ ਅਸੀਂ ਕੰਮ ਕਰਨ ਜੋਗੇ, ਨਾ ਹੀ ਤੁਰਨ ਜਾਂ ਸਾਥੋਂ ਬੈਠਾ ਉੱਠਿਆ ਹੀ ਨਹੀਂ ਜਾਂਦਾ। ਸਾਨੂੰ ਮਾਰ ਕੇ ਸੁੱਟ ਗਿਆ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ, ਬਿਲਕੁਲ ਨਹੀਂ ਸਹਾਰਾ ਹੈਗਾ। ਅਸੀਂ ਨਾ ਕੰਮ ਕਰਨ ਜੋਗੇ ਹਾਂ। ਤੇ ਸਾਨੂੰ ਆਵਲਾ ਸਿੰਘ ਦੇ ਗਿਆ ਇੱਕ ਲੱਖ ਰੁਪਈਏ ਦਾ ਚੈੱਕ ਤੇ ਸਾਨੂੰ ਵੱਧ ਚੜ ਕੇ ਸਾਡੀ ਮਦਦ ਕੀਤੀ ਜਾਵੇ ਗਰੀਬਾਂ ਦੀ। ਅਸੀਂ ਮਾਰੇ ਗਏ ਥਾਂ ਤੇ, ਅਸੀਂ ਤਾਂ ਸਾਨੂੰ ਕੋਈ ਬੱਚੇ ਤਾਂ ਲੱਭਣੇ ਨਹੀਂ ਤੇ ਇੰਨਾ ਸਾਡੀ ਵੀ ਜਰਾ ਜਿਹੜੀ ਜਾਂ ਹੈਗੀ ਜ਼ਿੰਦਗੀ ਉਹ ਸੌਖੀ ਲੰਘ ਜਾਵੇ, ਅੱਗੇ ਬੱਚਿਆਂ ਦੀ ਅੱਗੇ ਸੌਖੀ ਜ਼ਿੰਦਗੀ ਲੰਘ ਜੇ ਤੇ ਸਾਡਾ ਗੁਜ਼ਾਰਾ ਹੁੰਦਾ ਰਹੇ। ਤੇ ਸਾਹੀ ਕਿਰਾਏ ਤੇ ਬੈਠੇ, ਸਾਡੇ ਕੋਲ ਥਾਂ ਵੀ ਜੀ ਕੋਈ ਨਹੀਂ ਜੀ। ਤੇ ਸਾਡੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਜੋ ਵੀ ਕਰੇਗੀ ਸਰਕਾਰ। ਤੇ ਸੱਤ ਬਚਨ ਤੇ ਉਹਨਾਂ ਤਾਂ ਮੁੜਨਾ ਨੀ ਗਾ ਜੀ, ਉਹਨਾਂ ਨਹੀਂ ਮੁੜਨਾ, ਭਾਵੇਂ ਕਿੰਨਾ ਮਰਜ਼ੀ ਸਾਨੂੰ ਮਿਲ ਜੇ ਪੈਸਾ, ਤੇ ਪਰ ਸਾਡਾ ਚੰਗਾ ਗੁਜ਼ਾਰਾ ਹੋਈ ਜਾਵੇ, ਅਸੀਂ ਰੋਟੀ ਖਾ ਲਈਏ, ਬੱਚੇ ਪੜ੍ਹ ਲੈਣ, ਬੱਚਿਆਂ ਦਾ ਗੁਜ਼ਾਰਾ ਚੰਗਾ ਹੋ ਜਾਵੇ। ਕਿਉਂ ਸਾਡਾ ਵਡੇਰਾ ਸਰੀਰ ਹੈ, ਸਾਡਾ ਕੀ ਪਤਾ ਪੱਕੇ ਪਾਣ ਦਾ, ਅਸੀਂ ਕਦੋਂ ਟੁਰ ਜਾਣਾ। ਚੰਗਾ ਬੱਚੇ ਤਾਂ ਸਾਂਭ ਰਹਿਣਗੇ ਨਾ, ਅਸੀਂ ਫਿਰ ਕੀ ਸਾਡਾ ਬੱਚਾ ਮਗਰੋਂ ਕਰੇਗਾ? ਇਹਦਾ ਸਹਾਰਾ ਹੀ ਕੋਈ ਨੀ ਗਾ, ਇਹ ਬੱਚੇ ਦਾ ਸਹਾਰਾ ਕੋਈ ਨੀ ਗਾ। ਪੰਜ ਗੁੱਡੀਆਂ ਆਪੋ ਆਪਦੇ ਪਰਿਵਾਰ ਨੂੰ ਸਾਂਭਣੀਆਂ ਕਿ ਇਸ ਬੱਚੇ ਨੂੰ ਸਾਂਭਣਗੀਆਂ? ਆਪਦੇ ਬੱਚੇ ਉਹਨਾਂ ਦੇ ਵੀ ਜਵਾਨ ਨੇ, ਆਪਦੇ ਘਰਾਂ ਵਾਲੀਆਂ ਨੇ, ਤੇ ਅਸੀਂ ਕਿੱਥੋਂ ਗੁਜ਼ਾਰਾ ਕਰਾਂਗੇ? ਇਹ ਵਿਚਾਰਾ ਬੱਚਾ ਕੀ ਕਰੇਗਾ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਰਛਪਾਲ ਕੌਰ ਹੈ ਜੀ। ਹਾਂਜੀ।
ਮੁੰਡੇ ਦਾ ਕੀ ਨਾਂ ਸੀ?
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ।
ਕੀ ਹੈਲਪ ਕੀਤੀ?
ਦੇਖੋ, ਬੜੀ ਦੁਖਦ ਘਟਨਾ ਹੋਈ ਜਿਹਦੇ ਵਿੱਚ ਸਾਡੇ ਗੁਰੂ ਸਹਾਈ ਦੇ ਹੀ ਬਾਰਾਂ ਸਾਡੇ ਬੱਚੇ ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋ ਗਈ ਉੱਥੇ ਮੌਕੇ ਤੇ ਹੀ, ਔਰ ਅੱਠ ਨੌਂ ਜਿਹੜੇ ਆ ਉੱਥੇ ਜ਼ਖਮੀ ਪਏ ਆ। ਮੈਂ ਅਸੀਂ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਸਥਾਨ ਦੇਣ ਔਰ ਪ੍ਰਮਾਤਮਾ ਸਾਰਾ ਪਰਿਵਾਰ, ਸਾਰਾ ਸਾਰੀਆਂ ਬਰਾਦਰੀਆਂ ਨੂੰ ਉਹ ਭਾਣਾ ਮੰਨਣ ਦਾ ਬਲ ਬਖਸ਼ਣ। ਅਸੀਂ ਅਹ, ਸਾਰੇ ਉਹਨਾਂ ਦੇ ਨਾਲ ਇਸ ਦੁਖਦ ਘਟਨਾ ਘਟਨਾ ਦੇ ਵਿੱਚ ਸਾਰੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਮੈਂ ਆਪਦੇ ਵੱਲੋਂ ਹਰ ਇੱਕ ਪਰਿਵਾਰ ਨੂੰ ਲੱਖ ਲੱਖ ਰੁਪਈਆ ਅੱਜ ਦੇ ਕੇ ਜਾ ਰਿਹਾ ਇੱਥੇ। ਔਰ ਮੈਂ ਸਾਰੇ ਸਮਾਜ ਸੇਵੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਇਹਨਾਂ ਦੀ ਸਾਡੇ ਇਸ ਦੁਖਦ ਜਿਹੜਾ ਇੱਕ ਮਾਹੌਲ ਹੈ ਆ ਕੇ ਵੇਖਣ ਤੇ ਇਹਨਾਂ ਦੀ ਮਦਦ ਕਰਨ।
ਆਵਲਾ ਸਾਹਿਬ, ਜ਼ਖਮੀਆਂ ਲਈ ਜਿਹੜੇ ਜ਼ਖਮੀ ਆ ਉਹਨਾਂ ਲਈ ਕੀ ਕੀਤਾ ਜਾ ਰਿਹਾ?
ਬਿਲਕੁਲ, ਜ਼ਖਮੀਆਂ ਦੇ ਲਈ ਅਸੀਂ ਅਹ, ਇੱਥੇ ਕਮੇਟੀ ਬਣਾਈ ਹੈ। ਅਸੀਂ ਉਹਨਾਂ ਨੂੰ ਜਿੰਨਾ ਉਹਨਾਂ ਦਾ ਇਲਾਜ ਹੈ ਜੋ ਅਸੀਂ ਕਰ ਸਕਦੇ ਉਹਨਾਂ ਦੀ ਸੇਵਾ ਕਰਾਂਗੇ।
ਜੀ। ਜਿਹੜੇ ਬੱਚੇ ਪੜ੍ਹਾਈ ਤੋਂ ਸਖਣੇ
ਔਰ ਜਿੰਨੀਆਂ ਬੇਟੀਆਂ, ਜਿੰਨ ਜਿਵੇਂ ਇੱਕ ਦੀਆਂ ਪੰਜ ਬੇਟੀਆਂ, ਦੋ ਬੇਟੀਆਂ, ਅਸੀਂ ਸਾਰਿਆਂ ਨੂੰ ਸਾਰੀ ਜ਼ਿੰਦਗੀ ਜਦੋਂ ਤੱਕ ਉਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ, ਉਹਨਾਂ ਨੂੰ ਵਧੀਆ ਐਜੂਕੇਸ਼ਨ ਪ੍ਰਾਈਵੇਟ ਸਕੂਲਾਂ ਦੇ ਵਿੱਚ ਤੇ ਕਾਲਜਾਂ ਦੇ ਵਿੱਚ ਅਸੀਂ ਕਰਾਵਾਂਗੇ। ਇਹ ਅਸੀਂ ਇਹ ਫੈਸਲਾ ਕੀਤਾ ਹੈ।
ਆਵਲਾ ਸਾਹਿਬ, ਜਿਵੇਂ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜੋ ਮ੍ਰਿਤਕ ਨੇ ਉਹਨਾਂ ਨੂੰ ਦੋ ਲੱਖ ਦੇਵਾਂਗੇ, ਜ਼ਖਮੀਆਂ ਨੂੰ ਪੰਜਾਹ ਹਜ਼ਾਰ, ਕੀ ਇਹ ਅਮਾਉਂਟ ਥੋੜੀ ਹੈ ਕਿ ਬਹੁਤ ਜ਼ਿਆਦਾ ਪੰਜਾਬ ਵੱਲੋਂ?
ਦੇਖੋ, ਬਹੁਤ ਘੱਟ ਅਮਾਉਂਟ ਹੈ। ਅਸੀਂ ਕਹਿੰਦੇ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਕਿ ਘੱਟੋ ਘੱਟ ਦਸ ਲੱਖ ਰੁਪਇਆ ਹਰ ਇੱਕ ਪਰਿਵਾਰ ਨੂੰ, ਤੇ ਇੱਥੇ ਕਮੇਟੀ ਦੀ ਜਗ੍ਹਾ ਬਹੁਤ ਪਈ ਹੈ, ਉਹਨਾਂ ਨੂੰ ਆਪਦੀ ਛੱਤ ਬਣਾਉਣ ਲਈ ਥੋੜੀ ਥੋੜੀ ਜਗ੍ਹਾ ਦੇਣ ਤਾਂ ਜੋ ਇੱਕੋ ਇੱਕ ਮੁਹੱਲੇ ਦੇ ਨਾਲ ਬਣਾ ਕੇ ਸਾਰੇ ਇੱਕ ਦੂਜੇ ਦਾ ਦੁੱਖ ਵੰਡਾ ਕੇ ਆਪਦੀ ਜ਼ਿੰਦਗੀ ਕੱਟ ਸਕਣ।
ਆਵਲਾ ਸਾਹਿਬ, ਕੁਝ ਪਰਿਵਾਰ ਜ਼ਖਮੀ ਨੇ ਜਿਹੜੇ ਉਹ ਕੁਝ ਪ੍ਰਾਈਵੇਟ ਹਸਪਤਾਲਾਂ 'ਚ ਵੀ ਪਏ ਨੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ ਜੀ?
ਬਿਲਕੁਲ ਸੰਪਰਕ ਕੀਤਾ ਸੀ, ਇਲਾਜ ਵੀ ਕਰਾ ਰਹੇ ਹਾਂ ਔਰ ਇਲਾਜ ਵੀ ਕਰਾਵਾਂਗੇ।
ਰਵਿੰਦਰ ਜੀ, ਇੱਕ ਸਰਕਾਰੀ ਹਸਪੀਟਲ ਗੁਰੂ ਸਾਹਿਬ ਦਾ ਬਾਰਾਂ ਦੇ ਵਿੱਚੋਂ ਗਿਆਰਾਂ ਡਾਕਟਰ ਹੀ ਨਹੀਂ ਹੈਗੇ, ਕੀ ਹਾਲਾਤ ਮੰਦੇ ਹੈਗੇ ਉਹ?
ਦੇਖੋ, ਨਾ ਇੱਥੇ ਡਾਕਟਰ ਹੈ ਕੋਈ, ਔਰ ਮੈਨੂੰ ਜੋ ਦੁੱਖ ਸਭ ਤੋਂ ਵੱਡੀ ਗੱਲ ਜਿਹੜੀ ਮਨ ਨੂੰ ਦੁੱਖ ਕਰਨ ਵਾਲੀ ਹੈ, ਮਨ ਰੋਇਆ, ਉਹ ਮੈਂ ਵੀਡੀਓ ਦੇਖੀ ਆ, ਮੈਂ ਆਊਟ ਆਫ ਸਟੇਸ਼ਨ ਸੀਗਾ, ਉੱਥੇ ਸੁਨੀਲ ਕੰਬੋਜ ਨੇ ਮੈਨੂੰ ਵੀਡੀਓ ਕਾਲ ਕੀਤੀ, ਉਹਦੇ ਵਿੱਚ ਮੈਂ ਦੇਖਿਆ ਕਿ ਉੱਥੇ ਨੌਜਵਾਨ ਤੜਫਦੇ ਪਏ ਹੈ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ, ਔਰ ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਕੋਈ ਡਾਕਟਰ ਨਹੀਂ ਸੀਗਾ ਉੱਥੇ। ਮੈਂ ਧੰਨਵਾਦ ਕਰਦਾ ਜਲਾਲਾਬਾਦ ਦੇ ਪ੍ਰਾਈਵੇਟ ਹਸਪੀਟਲ ਦੇ ਡਾਕਟਰਾਂ ਦਾ, ਜਿਹੜੇ ਸਾਰੇ ਉੱਥੇ ਪਹੁੰਚੇ ਆਪਦੀਆਂ ਟੀਮਾਂ ਲੈ ਕੇ, ਜਿਨ੍ਹਾਂ ਨੇ ਮਾੜਾ ਮੋਟਾ ਜੋ ਇਲਾਜ ਕਰ ਸਕਦੇ ਸੀ ਕੀਤਾ। ਜਲਾ ਗੋਲੂਕੇ ਦੇ, ਮੋਹਨਕੇ ਦੇ ਜਿਹੜੀ ਆਮ ਪਬਲਿਕ ਆ, ਉਹਨਾਂ ਨੇ ਆਪਦੀਆਂ ਦੁਕਾਨਾਂ ਛੱਡ ਕੇ ਭੱਜ ਕੇ ਸਾਰੇ ਜਿਹੜੇ ਐਕਸੀਡੈਂਟ ਹੋਏ ਆ, ਜਿੰਨੇ ਜ਼ਖਮੀ ਸੀ, ਸਾਰਿਆਂ ਨੂੰ ਹਸਪੀਟਲ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰ ਆਹ ਦੁੱਖ ਦੀ ਘੜੀ ਹੈ, ਸਾਰਿਆਂ ਨੂੰ ਪਰਿਵਾਰ ਦੇ ਦਾ ਸਾਥ ਦੇਣਾ ਚਾਹੀਦਾ ਹੈ, ਪਰਿਵਾਰ ਨਾਲ ਰਹਿਣਾ ਚਾਹੀਦਾ ਹੈ, ਕਿਉਂਕਿ ਦਿਨ ਪਰ ਦਿਨ ਜਿਵੇਂ ਜਿਵੇਂ ਬੀਤਦੇ ਜਾਂਦੇ ਆ, ਸਰਕਾਰ ਵੀ ਭੁੱਲ ਜਾਂਦੀ ਹੈ ਤੇ ਅਸੀਂ ਵੀ ਭੁੱਲ ਜਾਂਦੇ ਆ। ਇਹ ਗਲਤ ਹੈ।
ਆਵਲਾ ਸਾਹਿਬ, ਔਰ ਇਹਨਾਂ ਪਰ- ਅਹ ਜਿਹੜੇ ਨੌਜਵਾਨ ਹਾਦਸੇ ਦਾ ਸ਼ਿਕਾਰ ਹੋਏ ਆ, ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰੀਏ ਤਾਂ ਪਰਿਵਾਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ, ਕਿਸੇ ਦੇ ਮਾਂ-ਬਾਪ ਦੀਆਂ ਅੱਖਾਂ ਹੈ ਨਹੀਂ, ਪੰਜ ਪੰਜ ਬੇਟੀਆਂ ਜਿਨ੍ਹਾਂ ਦੇ ਕੋਲ ਮੈਂ ਸਮਝਦਾ ਕਿ ਉਹਨਾਂ ਕੋਲ ਛੱਤ ਵੀ ਨਹੀਂ ਹੈਗੀ ਆਪਦੀ, ਉਹ ਪੜ੍ਹਾਉਣ ਤਾਂ ਬਹੁਤ ਦੂਰ ਦੀ ਗੱਲ ਹੈ। ਔਰ ਸਾਰੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ, ਕੋਈ ਬਾਈ ਸਾਲ ਦਾ ਸੀ, ਕੋਈ ਪੱਚੀ ਸਾਲ ਦਾ ਸੀ, ਕੋਈ ਤੀਹ ਸਾਲ ਦਾ ਸੀ, ਉਹਨਾਂ ਨੇ ਜ਼ਿੰਦਗੀ 'ਚ ਕਦੀ ਖੇਡ ਕੇ ਨਹੀਂ ਵੇਖਿਆ, ਉਹਨਾਂ ਨੇ ਕਦੀ ਗਰਾਊਂਡ ਦੇ ਵਿੱਚ ਜਾ ਕੇ ਜਾਂ ਪੜ੍ਹਾਈ ਦੇ ਕਿਤਾਬਾਂ ਖੋਲ੍ਹ ਕੇ ਨਹੀਂ ਵੇਖੀਆਂ। ਉਹਨਾਂ ਨੇ ਜਦੋਂ ਦੇ ਜੰਮੇ ਆ, ਆਪਦਾ ਪਰਿਵਾਰ ਪਾਲਣ ਪਾਲਣ ਦੇ ਲਈ ਉਹਨਾਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਮਜ਼ਦੂਰੀ ਕੀਤੀ ਤੇ ਉਹੀ ਕਰਨ ਜਾ ਰਹੇ ਸੀ ਤੇ ਉਹਨਾਂ ਦੀ ਡੈਥ ਹੋਈ।
ਆਵਲਾ ਜੀ, ਤੁਹਾਡੇ ਫਾਦਰ ਸਾਹਿਬ ਦੇ ਬੜੇ ਅਹਿਸਾਨ ਰਹੇ ਇਹਨਾਂ ਪਰਿਵਾਰਾਂ ਦੇ ਉੱਪਰ ਜੀ, ਅੱਜ ਤੁਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਪਹੁੰਚੇ ਹੋ, ਲਗਭਗ ਉਹੀ ਚਿਹਰੇ ਹੈਗੇ ਸਾਰੇ।
ਬਿਲਕੁਲ, ਮੈਂ ਮੈਂ ਉਹੀ ਚਿਹਰੇ ਹੈ। ਮੈਂ ਅਹ ਮੇਰੇ ਪਿਤਾ ਜੀ ਡਾਕਟਰ ਹਰਭਜਨ ਸਿੰਘ ਜੀ, ਜਿਨ੍ਹਾਂ ਨੇ ਆ ਬਸਤੀਆਂ ਦੇ ਲਈ ਇਹਨਾਂ ਨੂੰ ਫ੍ਰੀ ਜਗ੍ਹਾ ਦਿੱਤੀਆਂ ਜਿੱਥੇ ਇਹਨਾਂ ਦੇ ਘਰ ਬਣੇ ਹੋਏ ਆ, ਅੱਜ ਉਹਨਾਂ ਦੀ ਮੈਨੂੰ ਬਹੁਤ ਕਮੀ ਮਹਿਸੂਸ ਹੁੰਦੀ ਹੈ ਔਰ ਉਹਨਾਂ ਦੇ ਨਕਸ਼ੇ ਕਦਮ ਦੇ, ਉਹਨਾਂ ਦੇ ਜਿਹੜੇ ਸੰਦੇਸ਼ ਆ, ਉਹੀ ਲੈ ਕੇ ਅਸੀਂ ਤਿੰਨੇ ਭਰਾ ਅਹ, ਚੱਲਦੇ ਆਂ।